ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਤੀ 21 ਸਤੰਬਰ ਤੋਂ 23 ਸਤੰਬਰ ਤੱਕ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਸਰਦਾਰ ਜਸਵਿੰਦਰ ਸਿੰਘ ਢਿਲੋਂ ਮੈਮੋਰੀਅਲ ਸੁਸਾਇਟੀ ਪੰਜਾਬ ਰਜਿਸਟਰਡ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ। ਆਓ ਇਸ ਵਿੱਚ ਆਪਣਾ ਯੋਗਦਾਨ ਪਾਈਏ ਅਤੇ ਨੇਕ ਕੰਮ ਵਿੱਚ ਆਪਣਾ ਸਹਿਯੋਗ ਦਈਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ 21, 22, 23 ਤਰੀਕ ਨੂੰ ਲਗਾਤਾਰ 3 ਦਿਨ ਜਿਹੜਾ ਬਲੱਡ ਦਾ ਖੂਨਦਾਨ ਕੈਂਪ ਸ਼ੇਖ ਫਰੀਦ ਸੈਂਟਰ ਵੱਲੋਂ ਇੱਥੇ ਝੰਡਾ ਚੌਂਕ ਦੇ ਵਿੱਚ ਲਾਇਆ ਜਾ ਰਿਹਾ। ਹਰ ਸਾਲ ਲਾਉਣੇ ਆ ਤੇ ਇਸ ਵਾਰ ਵੀ ਜ਼ਰੂਰ ਸਾਰੇ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਆ ਕਿ ਬਲੱਡ ਦਾਨ ਜ਼ਰੂਰ ਕਰੋ। ਜਿੰਨੇ ਵੀ ਆਪਾਂ ਇੱਥੇ ਸਮਰਪਿਤ ਹੁੰਦੇ ਆ, ਸਾਰਿਆਂ ਨੂੰ ਬੇਨਤੀ ਆ ਤੇ ਬਲੱਡ ਦਾਨ ਕਰੀਏ, ਕਿਉਂਕਿ ਖੂਨਦਾਨ ਮਹਾਦਾਨ ਹੈ ਤੇ ਖੂਨ ਦੀ ਲੋੜ ਹਰ ਕਿਸੇ ਨੂੰ ਹੁੰਦੀ ਹੈ। ਤੁਹਾਨੂੰ ਵੀ ਪੈ ਸਕਦੀ ਆ, ਸਾਨੂੰ ਵੀ ਪੈ ਸਕਦੀ ਆ, ਹੋਰ ਲੋਕਾਂ ਨੂੰ ਵੀ ਪੈ ਸਕਦੀ ਆ। ਸੋ ਖੂਨ ਦੀ ਸ਼ਾਰਟੇਜ ਬਹੁਤ ਆ, ਜਿਹੜੀ ਲਾਗਤ ਆ ਉਹ ਬਹੁਤ ਜ਼ਿਆਦਾ ਹੋ ਰਹੀ ਆ। ਸੋ ਉਸ ਨੂੰ ਸਮਰਪਿਤ ਜਿਹੜਾ ਅਸੀਂ ਬਲੱਡ ਦਾਨ, ਖੂਨਦਾਨ ਕੈਂਪ ਲਾਇਆ। ਸੋ ਜ਼ਰੂਰ ਵੱਧ ਤੋਂ ਵੱਧ 21, 22, 23 ਤਰੀਕ ਨੂੰ ਲਗਾਤਾਰ 3 ਦਿਨ ਜ਼ਰੂਰ ਇੱਥੇ ਹਾਜ਼ਰੀ ਲਵਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਇੱਕ ਜ਼ਰੂਰੀ ਬੇਨਤੀ ਹੈ ਜੀ, ਬਾਬਾ ਫਰੀਦ ਜੀ ਆਗਮਨ ਪੁਰਬ 2025 ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਜਿਹੜਾ ਆਪਾਂ ਖੂਨਦਾਨ ਕੈਂਪ ਨੇੜੇ ਝੰਡਾ ਚੌਂਕ ਸ਼ੇਖ ਫਰੀਦ ਵੋਕੇਸ਼ਨਲ ਸੈਂਟਰ ਦੇ ਬਾਹਰ ਹਰ ਸਾਲ ਆਪਾਂ ਲਾਉਣੇ ਆ, ਉਹ ਕੱਲ੍ਹ ਤੋਂ ਜਿਹੜਾ ਕੈਂਪ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। 21, 22 ਤੇ 23 ਸਤੰਬਰ ਨੂੰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਜਿਹੜਾ ਇਹ ਬਲੱਡ ਡੋਨੇਸ਼ਨ ਦਾ ਕੈਂਪ ਚੱਲੂਗਾ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਡੋਨਰ ਇੱਥੇ ਆਪਣੇ ਆ ਕੇ ਬਲੱਡ ਡੋਨੇਟ ਕਰਨ ਅਤੇ ਸਮਾਜ ਪ੍ਰਤੀ ਬਣਦੇ ਆਪਣੇ ਫਰਜ਼ ਨੂੰ ਆਪਾਂ ਨਿਭਾਈਏ। ਧੰਨਵਾਦ।